ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਫਿਲਮ ਆਈ ਸੀ ਜਿਸ ਦੇ ਵਿੱਚ ਦਿਲਜੀਤ, ਅਕਸ਼ੇ ਕੁਮਾਰ, ਕਰੀਨਾ ਕਪੂਰ ਅਤੇ ਕਿਆਰਾ ਅਡਵਾਨੀ ਸੀ। ਫਿਲਮ ਦਾ ਨਾਮ ਸੀ ਗੁੱਡ ਨਿਊਜ਼ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਦਾ ਦੂਸਰਾ ਸੀਕੁਅਲ ਆ ਰਿਹਾ ਜਿਸ ਦਾ ਨਾਮ ਹੈ ਬੈਡ ਨਿਊਜ਼। ਪਰ ਵੱਡੀ ਗੱਲ ਇਹ ਹੈ ਕਿ Ammy virk ਨੇ ਦਿਲਜੀਤ ਨੂੰ ਰੀਪਲੇਸ ਕੀਤਾ ਹੈ। ਇਸ ਫਿਲਮ ਦਾ ਟਾਈਟਲ ਹੈ ਬੈਡ ਨਿਊਜ਼ ਤੇ ਇਸ ਫਿਲਮ ਦੇ ਵਿੱਚ Ammy virk, ਵਿੱਕੀ ਕੌਸ਼ਲ, ਤ੍ਰਿਪਤੀ ਡਿਮਰੀ, ਨੇਹਾ ਧੂਪੀਆ ਅਤੇ ਹੋਰ ਕਈ ਕਲਾਕਾਰ ਨੇ। ਪਰ ਵੱਡੀ ਗੱਲ ਜਿਸ ਤਰ੍ਹਾਂ ਮੈਂ ਪਹਿਲਾਂ ਕੀਤੀ ਕਿ Ammy virk ਨੇ ਦਿਲਜੀਤ ਨੂੰ ਰੀਪਲੇਸ ਕੀਤਾ ਇਸ ਫਿਲਮ ਦੇ ਵਿੱਚ, ਕਿਉਂਕਿ ਇਹੀ ਸੀਕੁਅਲ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੀ ਫਿਲਮ ਆਈ ਸੀ ਜਿਸ ਨੇ ਤਾਬੜਤੋੜ ਕਮਾਈ ਕੀਤੀ ਸੀਗੀ ਬਾਕਸ ਆਫਿਸ ਤੇ। Ammy virk ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਸ ਦਾ ਮੋਸ਼ਨ ਪੋਸਟਰ ਵੀ ਸ਼ੇਅਰ ਕੀਤਾ, ਜਿਸ ਦਾ ਦਰਸ਼ਕਾਂ ਵੱਲੋਂ ਬੇਹੱਦ ਹੁੰਗਾਰਾ ਮਿਲਿਆ ਇਹਨਾਂ ਨੂੰ। ਤੇ ਉਸ ਤੋਂ ਬਾਅਦ Ammy virk ਨੇ ਕਈ ਵੀ ਪਹਿਲਾਂ ਹਿੰਦੀ ਫਿਲਮਾਂ ਕੀਤੀਆਂ ਨੇ, ਪਰ ਇਸ ਫਿਲਮ ਦਾ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ Ammy virk ਦੇ ਫੈਨਸ। ਹੋਰ ਕੀ ਗੱਲਾਂ ਬਾਤਾਂ ਨੇ ਇਸ ਫਿਲਮ ਦੇ ਬਾਬਤ ਤੁਹਾਡੇ ਨਾਲ ਸਾਂਝੀਆਂ ਕਰਦੇ। ਇਹ ਫਿਲਮ ਉੱਨੀ ਜੁਲਾਈ ਨੂੰ ਰਿਲੀਜ਼ ਹੋਵੇਗੀ। ਫਿਲਮ 'ਚ ਤ੍ਰਿਪਤੀ ਡਿਮਰੀ ਅਤੇ ਨੇਹਾ ਧੂਪੀਆ ਵੀ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਦੋਵਾਂ ਦੀਆਂ ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ। ਇਹ ਪਹਿਲਾ ਮੌਕਾ ਹੈ ਜਦੋਂ ਵਿੱਕੀ ਕੌਸ਼ਲ ਅਤੇ Ammy virk ਕਿਸੇ ਫਿਲਮ ਦੇ ਵਿੱਚ ਇਕੱਠੇ ਨਜ਼ਰ ਆਉਣ ਵਾਲੇ ਨੇ। ਇਸ ਫਿਲਮ ਦੇ ਪੋਸਟਰ ਨੂੰ ਵੇਖ ਕੇ ਤਾਂ ਇਹੀ ਅੰਦਾਜ਼ਾ ਲੱਗਦਾ ਹੈ ਕਿ ਇਸ ਫਿਲਮ 'ਚ ਕੁੜੀ ਨੂੰ ਲੈ ਕੇ ਦੋ ਮੁੰਡਿਆਂ ਦਾ ਟਕਰਾਅ ਦੇਖਣ ਨੂੰ ਮਿਲੇਗਾ। ਰੋਮਾਂਸ, ਕਾਮੇਡੀ, ਡਰਾਮੇ ਦੇ ਨਾਲ ਇਹ ਫਿਲਮ ਭਰਪੂਰ ਹੋਵੇਗੀ। ਸੋ ਤੁਹਾਨੂੰ ਇਸ ਫਿਲਮ ਦਾ ਕਿੰਨਾ ਕੁ ਇੰਤਜ਼ਾਰ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।